ਕਮਾਂਡ ਪੁਲਿਸ ਵੱਲੋਂ ਗੋਲੀਆਂ ਚਲਾ ਕੇ ਫਿਰੋਤੀਆਂ ਮੰਗਣ ਵਾਲੇ ਦੋ ਵਿਅਕਤੀਆਂ ਨੂੰ ਨਜਾਇਜ਼ ਪਿਸਤਲ ਸਮੇਤ ਕੀਤਾ ਕਾਬੂ ਕਮਾਂਡ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਗੋਲੀਆਂ ਚਲਾ ਕੇ ਫਿਰੋਤੀਆਂ ਮੰਗਣ ਵਾਲੇ ਦੋ ਵਿਅਕਤੀਆਂ ਨੂੰ ਨਜਾਇਜ਼ ਪਿਸਤਲ ਅਤੇ ਇੱਕ ਜਿੰਦਾ ਕਾਰਤੂਸ ਸਮੇਤ ਕੀਤਾ ਕਾਬੂ ਇਸ ਸਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਡੀਐਸਪੀ ਸ੍ਰੀ ਹਰਗੋਬਿੰਦਪੁਰ ਸਾਹਿਬ ਹਰੀਸ਼ ਪਹਿਲਨੀ ਦੱਸਿਆ ਕੀ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਆਈਪੀਐਸ ਦੇ ਸਖਤ ਦਿਸ਼ਾ ਨਿਰਦੇਸ਼ਾ ਅਨੁਸਾਰ ਪੁਲਿਸ ਥਾਣਾ ਕੁਮਾਨ ਦੇ ਐਸਐਚਓ ਗਗਨਦੀਪ ਸਿੰਘ ਟੀਮ ਸਾਹਿਬ ਸਮੇਤ ਪੁਲਿਸ ਪਾਰਟੀ ਅਤੇ ਸੀਆਈਏ ਸਟਾਫ ਬਟਾਲਾ ਦੇ ਇੰਚਾਰਜ ਸੁਖਰਾਜ ਸਿੰਘ ਨੇ ਸਾਂਝੀ ਕਾਰਵਾਈ ਕਰਦਿਆਂ ਹੋਇਆਂ ਫਿਰੋਤੀਆਂ ਮੰਗਣ ਵਾਲੇ ਗਿਰੋਦਾ ਪਰਦਾ ਫਾਸ਼ ਕੀਤਾ ਜਿਸ ਤਹਿਤ ਬੀਤੇ ਦਿਨੀ ਕਸਬਾ ਕੁਮਾਨ ਦੇ ਵਸਨੀਕ ਗੁਰਚਰਨ ਸਿੰਘ ਪੁੱਤਰ ਬਰਿਆਮ ਸਿੰਘ ਵਾਸੀ ਕੁਮਾਨ ਨੂੰ ਵਿਦੇਸ਼ੀ ਨੰਬਰ ਤੋਂ ਫਿਰੋਤੀ ਦੀ ਕਾਲ ਕਰਕੇ ਜਾਨੂ ਮਾਰਨ ਦੀ ਧਮਕੀ ਦਿੱਤੀ ਗਈ ਅਤਿਰ 50 ਲੱਖ ਰੁਪਏ ਦੀ ਮੰਗ ਕੀਤੀ ਗਈ ਸੀ ਅਤੇ ਮਿਤੀ 16 ਅਕਤੂਬਰ 2023 ਨੂੰ ਇਸ ਦੇ ਘਰ ਦੇ ਗੇਟ ਦੇ ਬਾਹਰ ਫਾਇਰ ਕੀਤਾ ਜਿਸ ਸੰਬੰਧੀ ਥਾਣਾ ਕੁਮਾਨ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਸੀ ਇਸ ਤੋਂ ਇਲਾਵਾ ਪਿੰਡ ਬੱਲੜਵਾਲ ਦੇ ਵਸਨੀਕ ਸੁਖਦੇਵ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਬੱਲੜਵਾਲ ਨੂੰ ਵੀ ਵਿਦੇਸ਼ੀ ਨੰਬਰ ਤੋਂ ਕਾਲ ਕਰਕੇ ਜਾਨੂ ਮਾਰਨ ਦੀ ਧਮਕੀ ਦਿੱਤੀ ਗਈ ਸੀ ਅਤੇ ਫਿਰ ਮਿਤੀ 15 ਸਤੰਬਰ 2005 ਨੂੰ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਸਖਦੇਵ ਸਿੰਘ ਦੇ ਘਰ ਦੇ ਬਾਹਰ ਫਾਇਲ ਕੀਤਾ ਗਿਆ ਇਸ ਸੰਬੰਧੀ ਵੀ ਥਾਣਾ ਕੁਮਾਨ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਸੀ ਥਾਣਾ ਕੁਮਾਨ ਅਤੇ ਸੀਆਈਏ ਬਟਾਲਾ ਦੀਆਂ ਟੀਮਾਂ ਵੱਲੋਂ ਦੋਨਾਂ ਵਾਰਦਾਤਾ ਨੂੰ ਟ੍ਰੇਸ ਕਰਨ ਲਈ ਸੀਸੀਟੀਵੀ ਫੁਟੇਜ ਅਤੇ ਟੈਕਨੀਕਲ ਸੋਰਸ ਰਾਹੀਂ ਦੋਨਾਂ ਵਾਰਦਾਤਾ ਨੂੰ ਟ੍ਰੇਸ ਕਰਦਿਆਂ ਰਣਜੀਤ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਬਰਿਆਰ ਨੂੰ ਮਿਤੀ 19 ਸਤੰਬਰ 2025 ਨੂੰ ਪਿੰਡ ਬਰਿਆਰ ਤੋਂ ਗ੍ਰਿਫਤਾਰ ਕੀਤਾ ਗਿਆ ਅਤੇ ਇਸ ਪਾਸੋਂ ਵਾਰਦਾਤਾ ਨੂੰ ਅੰਜਾਮ ਦੇਣ ਲਈ ਵਰਤਿਆ ਗਿਆ ਇੱਕ ਪਿਸਟਲ 32 ਬੋਰ ਸਮੇਤ ਇੱਕ ਜਿੰਦਾ ਰੌਂਗ ਬਰਾਮਦ ਕੀਤਾ ਗਿਆ। ਜਿਸ ਪਾਸੋਂ ਹੋਰ ਖੁਲਾਸਾ ਕਰਨ ਤੇ ਪਾਇਆ ਗਿਆ ਕਿ ਇਹ ਸਭ ਕੁਝ ਦਾ ਮਾਸਟਰਮਾਈਂਡ ਪਲਵਿੰਦਰ ਸਿੰਘ ਉਰਫ ਬੇਲਾ ਪੁੱਤਰ ਗੁਰਨਾਮ ਸਿੰਘ ਵਾਸੀ ਸਖੋਵਾਲ ਹੈ ਜੋ ਵਿਦੇਸ਼ ਬੈਲਜੀਅਮ ਵਿੱਚ ਹੈ ਜੋ ਵਿਦੇਸ਼ ਤੋਂ ਫੋਨ ਕਰਕੇ ਫਿਰੋਤੀ ਦੀ ਮੰਗ ਕਰਦਾ ਸੀ ਅਤੇ ਇਸ ਦੇ 3-4 ਵਿਅਕਤੀਆਂ ਨਾਲ ਰਲ ਕੇ ਆਪਣਾ ਗਿਰੋਹ ਬਣਾਇਆ ਹੋਇਆ ਹੈ ਜਿਸ ਵਿੱਚ ਸ਼ਾਮਲ ਰਣਜੀਤ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਬਰੀਆ ਰਤੇ ਪੁਪਿੰਦਰ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਰੈਂਦੇ ਦੋਸ਼ੀਆਂ ਦੀ ਪਾਲ ਜਾਰੀ ਜਿਨ੍ਹਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ ਫਾਸਟ ਨਿਊਜ਼ 24 ਟੀਵੀ ਤੇ ਗੁਰਦਾਸਪੁਰ ਤੋਂ ਪੱਤਰਕਾਰ ਡਾਕਟਰ ਨਰਿੰਦਰ ਸਿੰਘ ਕੁਮਾਰ ਡਾਕਟਰ ਸਰਬਜੀਤ ਸਿੰਘ ਪਿੰਡ ਅਤੇ ਸੁਖਮ੍ਰਿਤ ਸਿੰਘ ਕੁਮਾਰ ਦੀ ਖਾਸ ਰਿਪੋਰਟ ਫਾਸਟ ਨਿਊਜ਼ 24 ਟੀਵੀ ਤੇ ਹੋਰ ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਧੰਨਵਾਦ ਮਾਨ ਪੁਲਿਸ ਦੀ ਵੱਡੀ ਕਾਮਯਾਬੀ ਜਿਹੜੀ ਮੰਨਿਆ ਜਾ ਰਿਹਾ ਕਿ ਗੋਰੀਆਂ ਚਲਾਉਣ ਵਾਲੇ ਜਿਹੜੇ ਕਾਬੂ ਕਰ ਲਏ ਨੇ ਇਹ ਕਿੱਥੋਂ ਦੇ ਨੇ ਵਿਅਕਤੀ ਤੇ ਕਦੋਂ ਕਾਬੂ ਕੀਤੇ ਕਿੱਥੇ ਕਿੱਥੇ ਦਾ ਗੋਰੀਏ ਚਲਾਈਏ ਮਾਨਯੋਗ ਐਸਐਸਪੀ ਬਟਾਲਾ ਸ਼੍ਰੀ ਸੁਹੇਰੀ ਫਾਸਲ ਮੀਰ ਉਹਨਾਂ ਦੀ ਹਦਾਇਤਾਂ ਤੇ ਕੰਮ ਕਰਦੇ ਹੋਏ ਅੱਜ ਕਮਾਨ ਪੁਲਿਸ ਨੂੰ ਹੁਣ ਅਦੀ ਮੈਨੇ ਸਰਕਾਰ ਇਕ ਬਹੁਤ ਵੱਡੀ ਕਾਰਜਾਫੀ ਮਿਲੀ ਹੈ 16 8 2025 ਨੂੰ ਇੱਕ ਕੁਮਾਨ ਏਰੀਆ ਦੇ ਵਿੱਚ ਹੀ ਗੁਰਚਰਨ ਸਿੰਘ ਦੇ ਜੋ ਕਿ ਐਕਸ ਸਰਵਿਸਮੈਨ ਉਹਨਾਂ ਦੇ ਘਰ ਦੇ ਨਾਲ ਗੇਟ ਤੇ ਇੱਕ ਗੋਲੀ ਚਲਾਈ ਗਈ ਸੀ ਜੇ ਉਹਦੇ ਰਿਗਾਰਡਿੰਗ ਅਸੀਂ ਕੇਸ 146/25 ਰਜਿਸਟਰਡ ਕੀਤਾ ਸੀ ਕੁਮਾਨ ਥਾਣੇ ਦੇ ਵਿੱਚ ਉਹਦੇ ਤੇ ਹੀ ਕੰਮ ਕਰਦੇ ਹੋਏ ਤੇ ਇਨਵੈਸਟੀਗੇਸ਼ਨ ਕਰ ਰਹੇ ਸੀਗੇ ਔਰ ਇਸ ਤੋਂ ਨਾਲ ਹੀ ਇਹ ਵੀ ਬੱਲੜਵਾਲ ਤੋਂ ਸੀਗੇ ਗੁਰਚਰਨ ਸਿੰਘ ਤੇ ਇੱਕ ਸੁਖਦੇਵ ਸਿੰਘ ਹੈਗੇ ਉਹ ਵੀ ਬੱਲੜਵਾਲ ਤੋਂ ਹੀ ਆ ਉਹ ਵੀ ਇੱਕ ਸਰਵਿਸਮੈਨ ਜੀ ਤੇ ਕਰੀਬ ਮਹੀਨੇ ਬਾਅਦ ਹੀ 15 ਨਵ ਨੂੰ ਉਹਨਾਂ ਦੇ ਘਰ ਤੇ ਵੀ ਗੇਟ ਤੇ ਗੋਲੀ ਚਲਾਈ ਸੋ ਦੋ ਇਹ ਸਾਡੀਆਂ ਪੈਂਡਿੰਗ ਵਾਰਦਾਤਾਂ ਸੀਗੀਆਂ ਜਿਨ੍ਹਾਂ ਤੇ ਕੰਮ ਕਰ ਰਹੇ ਸੀਗੇ ਤੇ ਐਸ ਐਚ ਯੂ ਕੋਮਾਨ ਆਪਣੇ ਗਗਨਦੀਪ ਸਿੰਘ ਔਰ ਇਹਨਾਂ ਦੀ ਜਿਹੜੀ ਟੀਮ ਹੈ ਉਹਨਾਂ ਨੇ ਐਸਆਈਏ ਦੇ ਨਾਲ ਮਿਲ ਕੇ ਬਹੁਤ ਵਧੀਆ ਕੰਮ ਕਰਦੇ ਹੋਏ ਇਹ ਕਾਮਯਾਬੀ ਹਾਸਲ ਕੀਤੀ ਹੈ ਕਿ ਜਿਹੜੇ ਗੋਲੀ ਚਲਾਉਣ ਵਾਲੇ ਸੀਗੇ ਇਹਨਾਂ ਦੇ ਇਹ ਫਰੋਤੀਆਂ ਮੰਗਣ ਵਾਲਾ ਇੱਕ گروਹ ਸੀਗਾ ਜਿਨ੍ਹਾਂ ਨੂੰ ਇਹਨਾਂ ਨੇ ਬਸਟ ਕੀਤਾ ਹੁਣ ਤੇ ਇਹਦੇ ਵਿੱਚ ਇਹਨਾਂ ਨੇ 50-50 ਲੱਖ ਰੁਪਏ ਦੀ ਫਰੋਤੀ ਮੰਗੀ ਸੀ ਇਹਨਾਂ ਦਾ ਮਾਸਟਰਮਾਈਂਡ ਜਿਹੜਾ ਇੱਕ ਬਲਵਿੰਦਰ ਸਿੰਘ ਹੈ ਇਹ ਤੋਂ ਸਕਾਲੇ ਪਿੰਡ ਦਾ ਹੈਗਾ ਇਹ ਸਖੋਵਾਲ ਪਿੰਡ ਦਾ ਸਖਵਾਲ ਪਿੰਡ ਦਾ ਬਲਵਿੰਦਰ ਸਿੰਘ ਉਹ ਫਿਰ ਬਿੱਲਾ ਹੈਗਾ ਜਿਹੜਾ ਕਿ ਕਰੀਬ 6 ਸਾਲ ਡੇਢ ਸਾਲ ਹੋਇਆ ਉਹਨੂੰ ਬੈਲਜੀਅਮ ਨੂੰ ਜਾਣਾ ਹੋਇਆ ਤੇ ਉਹਦੇ ਨਾਲ ਹੀ ਉਹਦੇ ਇੱਕ ਰਣਜੀਤ ਸਿੰਘ ਤੇ ਆਪਣੇ ਇੱਕ ਭੁਪਿੰਦਰ ਸਿੰਘ ਲਾਲੀ ਤੇ ਇੱਕ ਕਿਰਨ ਕਿਰਨਦੀਪ ਸਿੰਘ ਪ੍ਰੀਤੀ ਇਹਨਾਂ ਨੇ ਗਰੁੱਪ ਬਣਾਇਆ ਹੋਇਆ ਸੀ ਇਹ ਇਕੱਠੇ ਆਪਸ ਦੇ ਵਿੱਚ ਪਹਿਲਾਂ ਯਾਰ ਦੋਸਤ ਹੁੰਦੇ ਸੀਗੇ ਤੇ ਇਹਨਾਂ ਨੇ ਸੋਚਿਆ ਕਿ ਇਹ ਸਭ ਤੋਂ ਵਧੀਆ ਤਰੀਕਾ ਹੈਗਾ ਪੈਸੇ ਇਕੱਠੇ ਕਰਨ ਦਾ ਔਰ ਈਜ਼ੀ ਮਨੀ ਦਾ ਹੈਗਾ ਇਹਨਾਂ ਨੇ ਇਹ ਉਥੋਂ ਜਿਹੜਾ ਬੈਲਜੀਅਮ ਵਾਲਾ ਲੜਕਾ ਸੀਗਾ ਇਹ ਇੱਥੇ ਸਾਰੀ ਰੈਕੀ ਕਰ ਲੈਂਦੇ ਕਿਹੜਾ امیر ਹੈ ਕਿਦਾ ਘਰ ਵੱਡਾ ਹੈ ਕਿਦੇ ਘਰ 'ਚ ਟਰੈਕਟਰ ਹੋਰ ਸੁੱਖ-ਸਹੂਲਤਾਂ ਸਾਰੀਆਂ ਜ਼ਿਆਦਾ ਹੈ ਕਿਦੇ ਤੋਂ ਇਹ ਦਾਜਾ ਲਗਾ ਲੈਂਦੇ ਸੀ ਕਿ ਇਹ ਫਾਈਨੈਂਸ਼ਲੀ ਸਾਊਂਡ ਹੈਗਾ ਤੇ ਉਹਦੀ ਇਨਫੋਰਮੇਸ਼ਨ ਉਹਨੂੰ ਦਿੰਦੇ ਸੀ ਫੋਮ ਇਥੋਂ ਪ੍ਰੋਵਾਈਡ ਕੀਤਾ ਜਾਂਦਾ ਸੀਗਾ ਤੇ ਉਹ ਉੱਥੋਂ ਫਿਰ ਇਹਨਾਂ ਨੂੰ ਧਮਕੀ ਲੰਦਾ ਸੀ ਉਸ ਬੰਦੇ ਨੂੰ ਵੀ ਮੈਨੂੰ 50 ਲੱਖ ਦੇ ਦੇ ਲੱਖ ਦੇ 60 ਲੱਖ ਦੇ ਦੇ 40 ਲੱਖ ਦੇ ਦੇ ਇਸ ਤਰ੍ਹਾਂ ਦੀ ਉਹ ਫਰौती ਮੰਗਦਾ ਸੀ ਨਹੀਂ ਤਾਂ ਤੁਹਾਡੇ ਸਾਰੇ ਪਰਿਵਾਰ ਨੂੰ ਮਾਰ ਦੇਵਾਂਗੇ ਤੇ ਇਹਨਾਂ ਦੇ ਵਿੱਚ ਇੱਕ ਭੁਖਿੰਦਰ ਸਿੰਘ ਹੈਗਾ ਜਿਹੜਾ ਕਿ ਬੱਲਣਵਾਲ ਦਾ ਹੀ ਹੈਗਾ ਉਹ ਇਹਨਾਂ ਨੂੰ ਜਿਹੜੇ ਉੱਥੋਂ ਦੇ ਸਰਮਾਇਦਾਰ ਲੋਕ ਹੈਗੇ ਸੀਗੇ ਉਹਨਾਂ ਦੇ ਫੋਨ ਨੰਬਰ ਪ੍ਰੋਵਾਈਡ ਕਰਦਾ ਸੀਗਾ ਤੇ ਅਸੀਂ ਭਿੰਦਰ ਸਿੰਘ ਔਰ ਰਣਜੀਤ ਸਿੰਘ ਉੰਨਾ ਨੂੰ ਅਸੀਂ ਗ੍ਰਿਫਤਾਰ ਕੀਤਾ ਰঞ্জੀਤ ਸਿੰਘ ਜਿਹੜਾ ਹੈਗਾ ਬਰਿਆਰ ਦਾ ਤੇ ਭੁਪਿੰਦਰ ਸਿੰਘ ਉਥੋਂ ਬੱਲੜਵਾਲ ਦਾ ਹੈ ਰঞ্জੀਤ ਸਿੰਘ ਜਿਹੜਾ ਹੈ ਇਹਦੇ ਕੋਲ ਇੱਕ ਪਿਸਟਲ ਸੀਗਾ 32 ਬੋਰ ਜਿਹੜਾ ਕੰਟਰੀ ਮੇਡ ਹੈਗਾ ਸੀਗਾ ਜਿਹੜਾ ਕਿ ਪਲਵਿੰਦਰ ਸਿੰਘ ਉਰਫ ਬਿੱਲੇ ਨੇ ਸਖੋਵਾਲ ਵਾਲੇ ਨੇ ਹੀ ਇਸ ਨੂੰ ਤਰਨ ਤਰਨ ਸਾਈਡ ਤੋਂ ਇਹਨੂੰ ਦਿਵਾਇਆ ਸੀਗਾ ਕਿ ਫਲਾਰੇ ਬੰਦੇ ਕੋਲ ਜਾ ਕੇ ਲੈ ਆਣਾ ਤੇ ਇਹਨੇ ਉਹ ਪਿਸਤੌਲ ਲਿਆਂਦਾ ਨਾਲ ਇਹਨੇ ਤਿੰਨ ਰੌਂਦ ਲਿਆਂਦੇ ਸੀ ਜਿਹਦੇ ਚ ਦੋ ਇਹਨੇ ਇੱਕ ਤਾਂ ਗੁਰਚਰਨ ਸਿੰਘ ਦੇ ਘੇਟ ਤੇ ਗੋਲੀ ਮਾਰ ਕੇ ਚਲਾਤਾ ਸੀਗਾ ਇਹ ਰੌਂਦ ਅਰੇ ਇੱਕ ਚਲਾਤਾ ਸੀਗਾ ਇਹਨੇ ਸੁਖਦੇਵ ਸਿੰਘ ਦੇ ਤੇ ਤੀਸਰਾ ਰੌਂਦ ਤੇ ਪਿਸਤੌਲ ਵੀ ਅਸੀਂ ਰਿਕਵਰ ਕਰ ਲਿਆ ਹੁਣ ਤੇ ਦੋ ਬੰਦਿਆਂ ਦੀ ਇਹਦੇ ਵਿੱਚ ਅਸੀਂ ਅਰੈਸਟ ਪਾ ਲਈ ਹੈ ਇੱਕ ਜਿਹੜਾ ਰঞ্জੀਤ ਸਿੰਘ ਹੈ ਇਹਨੂੰ 19 ਨੰਨ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਤੇ ਭੁਪਿੰਦਰ ਸਿੰਘ ਲਾਲੀ ਜਿਹੜਾ ਹੈਗਾ ਬੱਲੜਵਾਲ ਦਾ ਇਹਨੂੰ 23 ਨੰਨ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈ ਇਹ ਇਸ ਤਰੀਕੇ ਨਾਲ ਜਿਹੜਾ ਕਿ ਇਹ ਫਰੌਤੀਆ ਮੰਗਣ ਵਾਲੇ گروਹ ਦਾ ਅਸੀਂ ਪਰਦਾ ਫਾਸ਼ ਕੀਤਾ ਹੈ ਤੇ ਇਹ ਇੱਕ ਬੜੀ ਵਧੀਆ ਕਾਮਯਾਬੀ ਹੈ ਜੀ ਸਾਡੇ ਖਾਨ ਸਰ ਜਿਹੜੇ ਫਰੌਤੀਆ ਮੰਗ ਰਹੇ ਸੀ ਬੈਲਜੀਅਮ ਦੇ ਵਿੱਚੋਂ ਉਹਦਾ ਕੋਈ ਪੁਰਾਣਾ ਕ੍ਰਿਮਨਲ ਰਿਕਾਰਡ ਆ ਜੀ ਦੇਖੋ ਇਹਦੇ ਤੇ ਇਨਵੈਸਟੀਗੇਸ਼ਨ ਜਾਰੀ ਹੈ ਫਿਲਹਾਲ ਜੋ ਸਾਡੇ ਤੱਕ ਹੁਣ ਗੱਲ ਸਾਹਮਣੇ ਆਈ ਇਹ ਵੀ ਉਹਦੇ ਤੇ ਕੋਈ ਕੇਸ ਰਜਿਸਟਰਡ ਨਹੀਂ ਸੀ ਇਹ ਜਿਹੜੇ ਪੰਜ ਚਾਰ ਲੜਕੇ ਹੈਗੇ ਇਹ ਇਹ ਆਪਸ ਦੇ ਵਿੱਚ ਇੱਥੇ ਯਾਰ ਦੋਸਤ ਸੀਗੇ ਕਿਉਂਕਿ ਰਣਜੀਤ ਸਿੰਘ ਦੀ ਇੱਥੇ ਰੈਡੀਮੇਡ ਗਾਰਮੈਂਟਸ ਦੀ ਇੱਕ ਸ਼ਾਪ ਹੈਗੀ ਸੀਗੀ ਤੇ ਉੱਥੇ ਇਹਨਾਂ ਦੇ ਉੱਠਣਾ ਬੈਠਣਾ ਹੁੰਦਾ ਸੀਗਾ ਫਿਰ ਇਹਨਾਂ ਨੇ ਬਾਅਦ ਵਿੱਚ ਈਜ਼ੀ ਮਨੀ ਲਈ ਮਨੀ ਮੇਕਿੰਗ ਲਈ ਇਹਨਾਂ ਨੇ ਇੱਕ ਤਰੀਕਾ ਅਡਾਪਟ ਕੀਤਾ ਕਿ ਉਹ ਉੱਥੋਂ ਧਮਕੀ ਲਾਂਦਾ ਸੀਗਾ ਤੇ ਜਦੋਂ ਤੱਕ ਬੰਦੇ ਨੂੰ ਇਹ ਧਮਕੀਆਂ ਵੀ ਇੱਕ ਉਹ ਪਹਿਲਾਂ ਹੀ ਡਰਿਆ ਹੁੰਦਾ ਸੀਗਾ ਉੱਪਰੋਂ ਇਹ ਉਸੇ ਦਿਨ ਹੀ ਇੱਕ ਅੱਧੇ ਦਿਨ ਬਾਅਦ ਹੀ ਉਹਦੇ ਘਰ ਫਾਇਰ ਕਰਾ ਦਿੰਦੇ ਸੀ ਜਿਹਦੇ ਨਾਲ ਸਾਈਕੋਲੋਜੀਕਲੀ ਉਹ ਹੋਰ ਜ਼ਿਆਦਾ ਡਰ ਜਾਂਦਾ ਸੀਗਾ ਤੇ ਉਹ ਕਹਿੰਦਾ ਸੀ ਵੀ ਅਸੀਂ ਪੈਸੇ ਦੇ ਦਈਏ ਇਹ ਇਸ ਤਰ੍ਹਾਂ ਨਾਲ ਇਹ ਪੈਸੇ ਉਹਦਾ ਕੋਲ ਐਂਟਰ ਦਾ ਕੰਮ ਕਰਦੇ ਸੀ ਸਰ ਹੋਰ ਇਹਨਾਂ ਨੇ ਹੁਣ ਤੱਕ ਕਿਸੇ ਕੋ ਫਰਾਤੀ ਲਈ ਨਹੀਂ ਵੀ ਕੱਲੇ ਧਮਕੀਆਂ ਦਿੱਤੀਆਂ ਸੀ ਅਜੇ ਦੋ ਮੈਟਰ ਸਾਡੇ ਸਾਹਮਣੇ ਆਏ ਸੀਗੇ ਇਹ ਦੋਨਾਂ ਦੇ ਦੋਨੇ ਹੀ ਕਮਾਨ ਥਾਣੇ ਦੇ ਸੀ ਦੋਨਾਂ ਦਾ ਹੀ ਕੇਸ ਰਜਿਸਟਰ ਕੀਤਾ ਸੀਗਾ ਤੇ ਬਾਕੀ ਇਹਨਾਂ ਦਾ ਹੁਣ ਰਿਮਾਨਡ ਲੈ ਰਹੇ ਹਾਂ ਅਸੀਂ ਹੋਰ ਇਨਵੈਸਟੀਗੇਸ਼ਨ ਫਰਦਰ ਕਰਾਂਗੇ ਵੀ ਹੋਰ ਵੀ ਇਹਨਾਂ ਨੇ ਕਿੰਨਾ ਕਿੰਨਾ ਧਮਕੀਆਂ ਦਿੱਤੀਆਂ ਇਹ ਸਾਰੇ ਜਿਹੜੇ ਫੜੇ ਨੇ ਦੋ ਜਣੇ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਜਿਹੜਾ ਰਣਜੀਤ ਸਿੰਘ ਹੈ ਜਿਹੜੇ ਕੋ ਗੋਲੀ ਚਲਾਉਂਦਾ ਸੀਗਾ ਇਹਦਾ ਇੱਕ ਪੁਰਾਣਾ ਐਨਡੀਪੀਐਸ ਦਾ ਕੇਸ ਹੈ ਹੈਗਾ ਹੈ ਕਿ ਬਾਕੀ ਹੋਰ ਵੀ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਜਿਹੜਾ ਤੇ ਹਿਆਰ ਨਾ ਕੋ ਪੁਰਾਣ ਦੋਆ ਉਹ ਕਿੰਨੇ ਪ੍ਰੋਵਾਈਡ ਕਰਾਇਆ ਸੀ ਉਹ ਜਿਹੜਾ ਬੈਲਜੀਅਮ ਬਲਵਿੰਦਰ ਸਿੰਘ ਹੈਗਾ ਉਹਨੇ ਹੀ ਇਹਨਾਂ ਨੂੰ ਫੋਨ ਕਰਕੇ ਕਿਹਾ ਸੀਗਾ ਵੀ ਤੁਸੀਂ ਇਹ ਕੰਮ ਕਰੋ ਫਰੋਤੀਆਂ ਵਾਲਾ ਤੇ ਮੈਂ ਤੁਹਾਨੂੰ ਇਹਦੇ ਲਈ ਜਿਹੜਾ ਵੈਪਨ ਹੈਗਾ ਉਹ ਵੀ ਮੈਂ ਤੁਹਾਨੂੰ ਦਵਾਂਨਾ ਉਹਨੇ ਫਿਰ ਜੋ ਹੁਣ ਤੱਕ ਸਾਡਾ ਪ੍ਰਾਈਮਰ ਸਸਾਇ ਜਿਹੜੀ ਪ੍ਰੀਲੀਮినਰੀ ਇਨਵੈਸਟੀਗੇਸ਼ਨ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨੇ ਹਰੀਕੇ ਸਾਈਡ ਉੱਥੇ ਤਰਨ ਤਰਨ ਤੋਂ ਕਿਸੇ ਬੰਦੇ ਕੋਲ ਦਵਾਇਆ ਹੈ ਸਰ ਇਹਨਾਂ ਨੂੰ ਕੋਣੀਆਂ ਚਲਾਉਣ ਦੇ ਪੈਸੇ ਬੜੇ ਕਿ ਹਜੇ ਉਹਨਾਂ ਨੂੰ ਭਰੋਸਾ ਹੀ ਦਿੱਤਾ ਗਿਆ ਕਿ ਤੁਹਾਨੂੰ ਪੈਸੇ ਦਵਾਂਗੇ ਨਹੀਂ ਕੋਣੀਆਂ ਚਲਾਓ ਉਹ ਹਜੇ ਜੇ ਇਹਨਾਂ ਨੂੰ ਫਰਾਤੀ ਦੀ ਰਕਮ ਮਿਲਦੀ ਜਾਂ ਇਹ ਉਹਦੇ ਵਿੱਚ ਕਾਮਯਾਬ ਹੋ ਜਾਂਦੇ ਤੇ ਫਿਰ ਇਹਨਾਂ ਨੇ ਆਪਣਾ ਹਿੱਸਾ ਵੰਡਣਾ ਸੀਗਾ ਸਰ ਤਾਂ ਨੂੰ ਲੱਗਦਾ ਵੀ ਇਹ ਪਰਸਨਾ ਟਰੇਸ ਹੋਣ ਦੇ ਨਾਲ ਜਿਹੜੇ ਇਲਾਕੇ ਤੇ ਕਾਫੀ ਜਿਹੜੀ ਦਹਿਸ਼ਤ ਸੀ ਉਹ ਦਾ ਮਸਲਾ ਨਲੋ ਗਿਆ ਜੀ ਬਿਲਕੁਲ ਕਾਫੀ ਹੱਦ ਤੱਕ ਲੋਕਾਂ ਦੇ ਵਿੱਚ ਜਿਹੜੀ ਦਹਿਸ਼ਤ ਸੀ ਉਹ ਖਤਮ ਹੋ ਰਹੀ ਹੈ ਇਸ ਤਰੀਕੇ ਨਾਲ ਕਿਉਂਕਿ origignal culprit ਅਸੀਂ ਫੜ ਲਏ ਐ ਤੇ ਮੇਰਾ ਤੁਹਾਡੇ ਜਰੀਏ ਤੁਹਾਡੇ ਚੈਨਲ ਦੇ ਜਰੀਏ ਤੁਹਾਡੇ ਅਖਬਾਰ ਦੇ ਜਿਹੜੀ ਮਾੜੇ ਲੋਕਾਂ ਨੂੰ ਇਹੀ ਸੁਨੇਹਾ ਹੈ ਕਿ ਕਿਸੇ ਹਾਲ ਦੇ ਵਿੱਚ ਵੀ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਇਸ ਲਈ ਜੁਰਮ ਕਰਨ ਤੋਂ ਪਹਿਲਾਂ 100 ਵਾਰੀ ਸੋਚਣ ਅਨ ਤੋਂ ਉਹਨਾਂ ਦਾ ਜੇਲ ਹੀ ਐ ਸਰ ਜਿਹੜਾ 1 ਮਹੀਨਾ ਮਸਲਾ ਜਿਹੜਾ ਡਰੇਸ ਨਹੀਂ ਹੋਇਆ ਕਾਫੀ ਮਿਹਨਤ ਕਰਨੇ ਪੁਲਿਸ ਨੂੰ ਜਿਹੜਾ ਵਿਅਕਤੀ ਗੋਲੇ ਚਲਾਉਣਾ ਲੱਭਦਾ ਨਹੀਂ ਸੀ ਕਿਹੜੇ ਤਰੀਕੇ ਦੇ ਨਾਲ ਜਿਹੜਾ ਕਿਹੜੀ ਤਕਨੀਕ ਦੇ ਨਾਲ ਉਹ ਲੱਭਿਆ ਗਿਆ ਦੇਖੋ ਇਹਦੇ ਵਿੱਚ ਅਸੀਂ ਹਿਊਮਨ ਇੰਟੈਲੀਜੈਂਸ ਤੇ ਹੋਰ ਜਿਹੜਾ ਆਪਣੇ ਟੈਕਨੀਕਲੀ ਮਤਲਬ ਜੋ ਪੁਲਿਸ ਦੇ ਇਨਵੈਸਟੀਗੇਸ਼ਨ ਦੇ ਟੂਲਸ ਹੁੰਦੇ ਅਸੀਂ ਸਾਰੇ ਵਰਤ ਵਰਤ ਕੇ ਤੇ オリジナル ਜਿਹੜਾ ਕਲਪਟ ਤੱਕ ਪਹੁੰਚਿਆ ਸਰ ਇਹਨਾਂ ਦਾ ਜਿਹੜਾ ਚੌਥਾ ਸਾਥੀ ਸਖੋ ਆਪ ਨੂੰ ਹਾਂਜੀ ਉਹ ਸਰ ਪਲੀਜ਼ ਤੇ ਆਪਣੇ ਹੱਥ ਲੱਗਿਆ ਕਿ ਨਹੀਂ ਨਹੀਂ ਹਜੇ ਤੁਹਾਨੂੰ ਦੱਸਿਆ ਵੀ ਦੋ ਜਣੇ ਫੜੇ ਆ ਹਜੇ ਹੋ ਸਕਦਾ ਇਹਨਾਂ ਦੇ ਗਰੋਹ ਦੇ ਹੋਰ ਵੀ ਬੰਦੇ ਹੋਣ ਤੇ ਜਿਸ ਤਰ੍ਹਾਂ ਜਿਹਾ ਇਨਵੈਸਟੀਗੇਸ਼ਨ ਚੱਲੀ ਜਾਏਗੀ ਜਿਹੜਾ ਜਿਹੜਾ ਬੰਦਾ ਇਹਦੇ ਵਿੱਚ ਕਲਪਰੇਟ ਆਂਦਾ ਜਾਏਗਾ ਹੋ ਸਕਦਾ ਕਿਸੇ ਨੇ ਫਾਈਨੈਂਸ਼ੀਅਲ ਹੈਲਪ ਕੀਤੀ ਹੋਵੇ ਕਿਸੇ ਨੇ ਕੋਈ ਇਨਫੋਰਮੇਸ਼ਨ ਦਿੱਤੀ ਹੋਵੇ ਜਿਹੜੇ ਜਿਹੜੇ ਵੀ ਇਹਦੇ ਵਿੱਚ ਹੋਣਗੇ ਬਖਸ਼ੇ ਨਹੀਂ ਜਾਣਗੇ ਸ